ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਹੈ ਬਾਨਵੇਂ ਦਿਨ ਤੇ ਅੱਜ ਚੱਲਣ ਦੀਆਂ ਸਪਰੈਂਟਾਂ, ਸਹੀ ਆ, ਤੇ ਸਪੀਡ ਵਰਕ ਤੇ ਪੂਰਾ ਕੰਮ ਕੀਤਾ ਜਾਊਗਾ। ਤੇ ਤੁਹਾਨੂੰ ਦਿਖਾਉਣੇ ਆ ਕਿ ਮੁੰਡੇ ਵੇਖ ਲਓ ਤਿਆਰ ਬਰ ਤਿਆਰ ਆ, ਤੇ ਮੌਸਮ ਵੀ ਬਾਬੇ ਦੀ ਕਿਰਪਾ ਨਾਲ ਅੱਜ ਸੁਹਾਣਾ ਵਾ ਤੇ ਠੰਡਾ ਵਾ ਮੌਸਮ। ਅੱਜ ਲੱਗੂ ਫੁੱਲ ਮਿਹਨਤ। ਦੇਖ ਸਕਦੇ ਤੁਸੀਂ ਬੱਦਲ ਵੇਖ ਲਓ ਛਾਏ ਪਏ ਮਗਰ, ਸਹੀ ਆ ਜੀ। ਅੱਜ ਫੇਰ ਲੱਗਦਾ ਮੀਂਹ ਕਰੂਗਾ ਕੰਮ ਖਰਾਬ, ਬਾਕੀ ਕਿਰਪਾ ਹੀ ਰੱਖੇ ਬਾਬਾ ਜੀ। ਪਹਿਲਾਂ ਹੀ ਐਕਸਰਸਾਈਜ਼ ਹੋ ਗਈ ਹੈ ਸ਼ੁਰੂ ਤੇ ਕੋਚ ਸਾਹਿਬ ਲੱਗੇ ਆ ਸੀਟੀ ਮਾਰਨ ਤੇ ਅੱਜ ਸਪਰੈਂਟਾਂ ਚੱਲਣ ਦੀਆਂ, ਦੇਖ ਸਕਦੇ ਤੁਸੀਂ ਬੰਦੇ ਕਰ ਲਏ ਆ ਸਾਰੇ ਓਕੇ ਰਿਪੋਰਟ ਇੱਕ ਵਾਰੀ, ਸਹੀ ਹੈ ਜੀ। ਲੱਗੀ ਸੀਟੀ ਵੱਜਣਾ, ਉਹ ਚੱਕੋ ਜੀ। ਲਓ ਜੀ, ਅੱਜ ਸਪਰੈਂਟਾਂ ਚੱਲਣਗੀਆਂ, ਸਹੀ ਹੈ ਜੀ। ਉਹ ਗਏ ਜੀ ਮੁੰਡੇ। ਹਾਂਜੀ ਸਹਿਜ ਜੀ, ਕਿੱਦਾਂ, ਕੀ ਹਾਲ ਆ? ਲੱਗਦੀ ਮਿਹਨਤ ਕਿ ਨਹੀਂ ਫੁੱਲ ਅੱਜ? ਮੀਂਹ ਪਊ ਅੱਜ? ਪੈਣ ਕੇ ਲਾਲ। ਆਹ ਵੇਖੋ ਜੀ, ਜਮਸ਼ੇਰੋਂ ਮੁੰਡੇ ਆਉਂਦੇ। ਆਹ ਸਾਡੀ ਨਵੀਂ ਪਨੀਰੀ ਦੇਖ ਸਕਦੇ ਤੁਸੀਂ, ਨਵੇਂ ਗੱਭਰੂ। ਭਾਜੀ ਸਪਰੈਂਟਾਂ ਦੇਖ ਸਕਦੇ, ਹੁਣ ਦੂਜੀਆਂ ਸਪਰੈਂਟਾਂ ਚੱਲ ਪਈਆਂ ਸਿੱਧੀਆਂ, ਸਹੀ ਆ। ਮੋਟਿਆ ਭੱਜ ਕੇ ਤੇਜ਼, ਪਿੱਛੇ ਰਹਿ ਜਾਣਾ ਹਰ ਵਾਰੀ, ਪਿੱਛੇ ਰਹਿ ਜਾਣਾ, ਕੀ ਗੱਲ ਆ?
ਉਦੋਂ ਮੂਰੇ ਆ।
ਮਗਰੂ ਗੁਰੂ ਮੁਰਗੁਰੂ ਕੀ ਹੈ?
ਮੁੰਡਿਆਂ ਵਾਲੇ ਆਏ ਮੁੰਡਿਆਂ।
ਲਓ ਵੀ ਹੁਣ ਵੱਡੇ ਲਾਉਣਗੇ ਸੈੱਟ ਤੁਹਾਡੇ ਸਾਹਮਣੇ, ਰੈਡੀ ਕਰਤੇ ਆ ਕੋਚ ਸਾਹਿਬ ਨੇ, ਦੇਖ ਸਕਦੇ ਤੁਸੀਂ। ਵਿਸਲ ਵੱਜੂਗੀ ਹੁਣ, ਚੱਕੋ ਜੀ, ਵਿਸਲ ਵੱਜ ਗਈ ਆ, ਦੇਖ ਸਕਦੇ ਆ। ਕਿਉਂ? ਲਓ ਜੀ, ਸੀਟੀ ਤੇ ਚੱਲ ਪਿਆ ਕੰਮ ਹੁਣ। ਕਿਉਂ? ਹਾਂ,
ਘਲਾਉਣਾ ਹੀ ਆ।
ਪ੍ਰਿੰਸੀਪਲ ਨੂੰ ਕਹਿਣਾ ਸੈਕੰਡ ਸੈਟਰਡੇ ਕੇ ਨਾ ਹੀ ਛੁੱਟੀ ਕਰਿਆ ਕਰ।
ਕਿਉਂ ਨਾ ਛੁੱਟੀ ਕਰਿਆ ਕਰ? ਅੱਜ ਤੇਰੀ ਕੁਸ਼ਤੀ ਆ ਮੇਰੇ ਨਾਲ। ਕਿਹਨਾਂ ਘੋਲਣਾ? ਆਪੇ ਬੰਦਾ ਚੁਣ ਲਾ।
ਉਹ ਮੈਂ ਨਹੀਂ ਘੁਲਣਾ ਭਰਾ।
ਇੱਥੇ ਲਾਗੇ ਆ ਪਹਿਲਾਂ, ਬੰਦਾ ਜਿਹੜਾ ਮਰਜ਼ੀ ਚੁਣ ਲਾ ਅੱਜ।
ਉਹ ਭਾਈ
ਜ਼ੋਰ ਚੈੱਕ ਕਰਨਾ ਭਾਜੀ ਇਹਦਾ ਅੱਜ।
ਮੈਂ ਕਿਹਾ ਹਜੇ ਤਾਂ ਤਸੱਲੀ ਕਰਾਉਣੇ, ਸੱਤ ਅੱਠ ਸੱਟ ਪਏ ਆ।
ਹਾਂ ਦੱਸ।
ਭਾਈ ਨਾ ਕਰੋ ਭਾਈ, ਨਾ ਕਰੋ।
ਹਾਂਜੀ ਭਾਜੀ। ਹੈਂ? ਕਿਉਂ?
ਹਜੇ ਘਰੇ ਵੀ ਪੱਠੇ ਵੀ ਲੈਣੇ।
ਤੂੰ ਕਿਹੜੇ ਪੱਠੇ ਲਿਆਉਣਾ? ਪੱਠੇ ਖਾਨਾ ਹੋਣਾ ਤੂੰ, ਪੱਠੇ ਖਾਨਾ ਹੋਣਾ ਤੂੰ।
ਭਾਈ ਪਾਪੇ ਨੂੰ
ਕਰਦਾ।
ਜੀ ਭਾਈ ਪਾਪੇ ਨੂੰ ਫੋਨ।
ਕੀ ਕਰਦਾ ਹੁੰਦਾ ਏ?
ਹਾਂ, ਪਹਿਲਾਂ ਪੱਠੇ ਲੈਣ ਜਾਣੇ ਭਾਈ, ਫੇਰ ਲੈਣੇ ਆ।
ਤੂੰ ਤਾਂ ਸਕੂਲੇ ਚੱਲ ਜਾਣਾ ਰੋਜ਼, ਅੱਗੇ ਕੌਣ ਪੱਠੇ ਲਿਆਉਂਦਾ? ਤੂੰ ਲਿਆਉਣਾ?
ਨਹੀਂ, ਅੱਗੇ ਡੈਡੀ।
ਤੇ ਵੀ ਛੁੱਟੀ ਵਾਲੇ ਦਿਨ ਕਿੱਥੇ?
ਡੈਡੀ ਹੁਣ ਚਲ ਗਿਆ ਵਾ ਦਿੱਲੀ, ਹੁਣ ਪਾਪੇ ਦੇ ਨਾਲ ਮੈਂ ਹੀ ਲਿਆ।
ਸੇ ਕਾ ਤੋ ਯਾਰ
ਭਰਾਵਾ ਖਾਣਾ ਜਾਇਆ ਕਿ ਨਹੀਂ ਪੱਠੂਆਂ ਦਾ ਵਿਚਾਰਾ ਇੱਥੇ।
ਲਿਆਉਣਾ ਇਹਨੇ ਪੱਠੇ ਓਏ, ਇਹਦੇ ਭਰਾ ਨੂੰ ਪੁੱਛ ਲੈ।
ਨਹੀਂ। ਚੱਲ ਭਾਈ, ਇਹਨੂੰ ਕਹ ਪਾਪੇ ਨੂੰ ਫੋਨ ਲਾ ਕੇ ਪੁੱਛ ਲੈ ਮਨ ਭਾਈ ਨੂੰ ਗਿਆ।
ਹਾਂ ਕੁੱਟੀ।
ਲੈ ਕੋਟੇ ਝੂਠ ਬੋਲਦਾ।
ਹਾਂਜੀ। ਪਾਪੇ ਦਾ ਨੰਬਰ ਦੱਸ।
ਜਾ
ਹਾਂ ਦੱਸ ਕਿੰਨਾ ਕਿੰਨਾ ਨੰਬਰ ਆ ਭਾਪੇ ਦਾ?
ਉਹ ਤੂੰ ਨੰਬਰ ਦਿੱਤਾ ਦਾ ਓਏ, ਇਹਨੂੰ ਦਿੱਤਾ ਨੰਬਰ ਘਰਦਿਆਂ ਨੇ
ਕਿਹਨੂੰ?
ਨਹੀਂ ਨਹੀਂ, ਮੈਨੂੰ ਨਹੀਂ ਦਿੱਤਾ ਨੰਬਰ।
ਮੈਨੂੰ ਤਾਂ ਨਹੀਂ ਦਿੱਤਾ।
ਹਨ
ਚੱਲ ਮੈਨੂੰ ਤਾਂ
ਦਿੱਤਾ ਭਾਈ।
ਭਾਜੀ, ਮੇਰੀ ਕੁਸ਼ਤੀ ਵਾਲੀ ਗੱਲ ਚੱਲਣ ਦੀ ਸੀ, ਪੱਠਿਆਂ ਵਾਲੀ ਗੱਲ ਬਾਅਦ ਚ ਕਰਦੇ ਆਂ।
ਦੱਸ ਕਿੰਨਾ। ਹਾਂ,
ਕੁਸ਼ਤੀ ਚੱਲ ਲਾ ਲਾ ਟੀ-ਸ਼ਰਟ।
ਓ ਯਾਰ ਮੈਂ ਨਹੀਂ ਹੁਣ ਲਾਉਣੀ ਭਾਜੀ, ਮੇਰੀ ਅੱਗੇ ਟੱਟੀ ਗਿੱਚੀਆਂ ਜਾ ਚੱਲੀ।
ਨਾ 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 ਭਾਜੀ, ਭਾਜੀ ਆਪਾਂ ਘੋਲਣਾ ਵਾ, ਜੋ ਮਰਜ਼ੀ ਹੋ ਜਵੇ ਇਹਨੂੰ ਅੱਜ, ਸਿੱਧੀ ਜਿਹੜੀ ਗੱਲ ਆ।
ਡੈਪਰ ਨਹੀਂ ਲਾਇਆ? ਲਾ ਗਿਆ
ਭਾਜੀ ਉਹ ਵੇਖ ਲਾ, ਡਰੀ ਜਾਂਦਾ ਤੇਰਾ ਚੇਲਾ ਅੱਜ।
ਹਾਂ ਘੋਲਾ ਮਾਰ ਦੋ ਥਾਪੀ, ਜਾ ਕਹਿ ਦੇ।
ਉਹ ਭਾਜੀ ਰਹਿਣ ਦੇ।
ਥਾਪੀ ਮਾਰਨੀ ਭਾਜੀ, ਥਾਪੀ ਮਾਰਨੀ ਡੇਰਾ, ਮੈਂ ਇੱਧਰ ਨੂੰ ਹੋ ਜਾਣਾ।
ਮੈਂ ਕਹਿਤਾ ਮਾਰ ਦੇ ਥਾਪੀ। ਚੱਲ ਮੇਰਾ ਮਾਰ ਦੇ,
ਫੋਨ ਫੜ ਲਿਓ ਜਦੋਂ ਥਾਪੀ ਮਾਰੀ, ਠੀਕ ਆ? ਫੜ ਲਿਓ ਫੋਨ, ਠੀਕ ਆ? ਜਦੋਂ ਇਹਨੇ ਥਾਪੀ ਮਾਰਦੀ।
ਮਾਰ ਦੇ ਤੂੰ।
ਏ ਏ ਆ ਗਿਆ ਮੈਂ।
ਏ
ਫੜ ਲਓ ਇਹਨੂੰ, ਮੋਟੇ ਨੂੰ ਫੜ ਲਓ ਸਾਰੇ, ਮੋਟੇ ਨੂੰ ਫੜ ਲਓ ਸਾਰੇ।
ਮਾਰ ਕੇ ਇਹਦੀ
ਨਾ ਯਾਰ, ਮੈਂ ਨਹੀਂ ਲਾਉਣੀ।
ਘੋਲਣਾ ਪੈਣਾ ਭਾਜੀ ਜੇ। ਓ ਲੈ, ਓ ਲੈ,
ਭਾਈ ਆ ਗਰਾਊਂਡ ਵਿੱਚ ਦੀ ਭਾਈ ਸੋਟੀ,
ਵੇਰ ਕੇ ਸਾਈਕਲ
ਸਾਈਕਲ ਤੇਰਾ ਲੈ ਗਿਆ ਯੂ ਲੈ।
ਭਾਈ ਸੋਟੀ, ਭਾਈ ਗਰਾਊਂਡ ਵਿੱਚ ਦੀ
ਉਹਨੂੰ ਕਹ ਟਿਕਟ ਲਈ ਆ ਇਹਦੀ, ਪੁੱਛ
ਟਰੈਕਟਰ ਲਈ ਪੁੱਛ ਲੈ।
ਚੱਟ ਲਈ ਭਾਈ।
ਕਿਹਨੂੰ ਪੁੱਛਿਆ?
ਅੰਮੀ
ਉਹ ਟਾਇਰ ਗੰਦੇ ਕਰਤੇ ਸਾਰੇ ਸਾਈਕਲ ਦੇ।
ਭਾਈ ਸੋਟੀ ਆ ਕੀ ਗੱਲ ਨਹੀਂ ਭਾਈ, ਚਲਾ ਲਾ ਭਾਈ, ਆ ਗਲਤ ਗੱਲ ਆ।
ਤੂੰ ਕਿੱਦਾਂ ਉਹ ਦਹਾਂ ਵਾਲਾ ਮੂੰਹ ਆ ਤੇ ਪੰਜਾਹ ਵਾਲਾ ਸਾਈਕਲ ਚਲਾਈ ਜਾਂਦਾ, ਵੇਖ ਲਾ। ਸਹਿਜ ਓਏ ਭਾਜੀ ਲੱਗਾ ਹੀ ਘੋਲਣ ਲੱਗਾ ਟੀ-ਸ਼ਰਟ ਲਾਉਣ। ਲਓ ਵੀ ਸਹਿਜ ਢਿੱਲਾ ਕੰਮ, ਬ੍ਰੇਕਾਂ ਸਹੀ ਨਹੀਂ ਵੱਜਦੀਆਂ ਗੱਡੀ ਦੀਆਂ, ਨਵੇਂ ਸਾਈਕਲ ਵਾਂਗੂ ਨਹੀਂ ਵੱਜਦੀਆਂ ਗੀਆਂ। ਚੱਲ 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 ਚੱਲ। ਲਓ ਜੀ, ਇਹ ਆ ਅਨਮੋਲ ਸਿੰਘ ਬੁਗਲਾ, ਕਰਨ, ਸਹਿਜ। ਦੌੜ ਲਾਓ ਦੌੜ, ਪਾਣੀ ਜਿੰਨਾ ਮਰਜ਼ੀ ਪੀਓ, ਪਾਣੀ ਉਹਨਾਂ ਕੱਢ ਲੈਣਾ ਕੋਈ ਸਾਹਿਬ ਨੇ। ਆ ਸਹਿਜ ਹੱਥ ਕਿੱਦਾਂ ਕਰਦਾ ਮੈਂ ਬੁੜੀਆਂ ਵਾਂਗੂ, ਬੰਦਿਆਂ ਵਾਂਗੂ ਹੱਥ ਕਰਿਆ ਕਰ। ਚੱਲ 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 ਚੱਲ।
ਇਹਨੂੰ ਪਾਣੀ ਓਏ।
ਲਓ ਜੀ, ਚੱਲ ਪਿਆ ਜੀ ਅਗਲਾ ਸੈੱਟ, ਦੇਖ ਸਕਦੇ ਤੁਸੀਂ। Very good, very good, very good, very good. ਆ ਜੀ ਮੁੰਡੇ ਛਾਏ ਪਏ ਅੱਜ, ਛਾਏ। ਨਿੱਕੇ ਮੁੰਡਿਆਂ ਦਾ ਆ ਗਿਆ ਸੈੱਟ ਤੇ ਦੇਖਿਓ ਹੁਣ ਦਿਖਾਉਣੇ ਤੁਹਾਨੂੰ ਅਗਲਾ ਸੈੱਟ। ਨਿਆਣੇ ਨਿਆਣੇ ਵੀ ਪੂਰੀ ਐਨ ਲਗਨ ਨਾਲ ਲਾਉਂਦੇ ਮਿਹਨਤ। ਤੇ ਉਹ ਲੈ, ਉਹ ਦੇਖੋ ਜੀ ਸਹਿਜ ਤੇ ਮੰਗਲ ਆ ਕਰਨ ਤੇ ਆ ਕੋਟੀ ਤੇ ਛੋਟਾ ਕਰਨ। ਚਲੋ ਚਲੋ ਚਲੋ, ਖਿੱਚ ਕੇ ਖਿੱਚ ਕੇ ਮੁੰਡਿਓ। ਚਲੋ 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 ਚਲੋ, ਸਹਿਜ ਰੁਕ ਗਏ ਆ। ਭਾਜੀ ਆਵੇ ਦੋਵੇਂ ਕੀ ਤਮਾਸ਼ੇ ਜੇ ਕਰਦੇ ਆਉਂਦੇ। ਉਹ ਹਾਂ ਕਰਦੇ ਆ, ਤੇਜ਼ ਨਹੀਂ ਤੁਹਾਡੇ ਕੋਲ ਤੁਰ ਹੁੰਦਾ। ਵੇਖ ਵੇਖ, ਚਲੋ ਚਲੋ ਸਹਿਜ, ਚੱਲ ਚੱਲ, ਢਿੱਲਾ ਕੰਮ ਤੇਰਾ। ਬਾਕੀ ਵੇਖ ਲਓ ਤੁਹਾਡੇ ਦੋਵਾਂ ਨਾਲ। ਮੰਗਲ ਕੀ ਗੱਲ ਆ? ਸ਼ਾਬਾਸ਼ ਸ਼ਾਬਾਸ਼ ਜੋਤੇ, ਆ ਵੇਖ ਉੱਡਿਆ ਆਉਂਦਾ ਜੋਤਾ ਵੇਖ। ਚੱਲ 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 ਸਹਿਜ, ਤੁਸੀਂ ਪਿੱਛੇ ਰਹਿ ਜਾਂਦੇ ਦੋਵੇਂ, ਕੀ ਗੱਲ ਆ? ਹੈਂ ਓਏ? ਚਲੋ ਚਲੋ ਚਲੋ, ਸ਼ਾਬਾਸ਼। ਚੱਲ ਚੱਲ ਚੱਲ, ਚਲੋ ਚੱਲ ਚੱਲ ਬਿੱਲੇ, ਸ਼ਾਬਾਸ਼ ਸ਼ਾਬਾਸ਼ ਬਿੱਲੇ, ਸ਼ਾਬਾਸ਼। ਬੰਦੇ ਕੱਤੀ ਕਰ ਜਾਂਦੇ ਵਿੱਚੋਂ। ਨਾਲ ਨਾਲ ਹੋ ਜਾਓ, ਨਾਲ ਨਾਲ ਹੋ ਜਾਓ, ਨਾਲ ਨਾਲ ਹੋ ਜਾਓ। ਚੱਲ ਚੱਲ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Very good, very good, very good, very good, very good. ਸ਼ਾਬਾਸ਼ ਮੁੰਡੇ, ਸ਼ਾਬਾਸ਼। ਦੇ ਪੱਟਾਂ ਦੀਆਂ ਘੁੱਗੀਆਂ ਅੱਜ। ਚਲੋ ਜੀ, ਸਪ੍ਰਿੰਟ ਹੁਣ ਦਿੱਤੀ ਆ ਗੱਭਰੂਆਂ ਨੇ ਖਿੱਚ। ਹੋ ਗਿਆ ਈ।
ਚਲੋ ਆਇਓ।
ਹਾਂ ਬਈ, ਰੈਡੀ ਆ?
ਆਪਣੇ ਵਾਲੇ ਆਇਓ। ਹਾਂਜੀ ਭਾਈ।
ਲੱਗਦਾ ਨੀਗਾ ਰੈਡੀ।
ਚਲੋ ਯਾਰ ਬਹਿਓ।
ਅੱਜ ਕੋਈ ਕਰਤੂਤ ਨਹੀਂ ਕੀਤੀ ਜਾਈਦੀ ਮੈਨੂੰ ਲੱਗਦਾ।
ਉਹ ਕੁੱਟੀ
ਲਾਈ ਮਿਹਨਤ ਕਿ ਨਹੀਂ ਟੌਪ ਦੀ?
ਬਾਈ।
ਘੱਟ ਲਾਈ ਆ ਨਾ ਅੱਜ, ਪਸੀਨਾ ਨਹੀਂ ਆਇਆ ਅੱਜ।
ਉਹ ਇੱਧਰ ਆ ਲਾਈਨ 'ਚ, ਇੱਧਰ ਆ ਜਾ। ਉਹ ਇੱਧਰ।
ਉਹ ਚਲੋ ਚਲੋ, ਨਾਲ ਨਾਲ ਹੋ ਜਾਓ। ਚਲੋ ਚਲੋ ਚਲੋ। ਸਹਿਜਾ ਕਰਦਾ ਵਾਂ ਥੱਲੇ ਆ ਬਾ, ਇਹਨੂੰ ਬਾਓ ਪੂਰਾ ਮਾੜਾ ਜਿਹਾ। ਚੱਲ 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 ਚੱਲ, ਚਲੋ ਚਲੋ, ਖਿੱਚ ਕੇ ਖਿੱਚ ਕੇ। Very good, very good. ਚਲੋ ਚਲੋ। ਕਿਉਂ ਆਹ ਵੇਖੋ ਜੀ, ਸਹਿਜ ਦੀ ਬੈਠਕ ਵੇਖ ਲਓ, ਵੇਖ ਲਓ। ਆ ਝੋਤਾ ਮਾਰਦਾ ਕਿ ਨਹੀਂ ਬੈਠਕ ਹੋਵੇ ਪੰਜਿਆਂ ਤੇ। ਨੂਰ ਵੇਖ ਉਧਰ ਸਾਰੇ ਬੰਦੇ, ਇਹਦੀ ਬੈਠਕ ਚੈੱਕ ਕਰੋ ਮਾੜੀ ਜੀ। ਚਲੋ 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 ਚਲੋ। ਉਹ ਗਏ ਈ ਝੋਟੇ। ਨਾ
ਮੈਂ ਕਿਹਾ ਹੁਣ ਕਰ ਪਲਾਨ, ਓਦਾਂ ਮੈਨੂੰ ਚਲਾਉਣਾ ਹੁੰਨਾ, ਤੇਰੇ ਨੂੰ ਮੁੜਕਾ ਨਹੀਂ ਆਇਆ, ਅੱਜ ਦੇਖ ਲਾ।
ਕੋਈ ਮੁੜਕਾ ਨਹੀਂ ਆਇਆ।
ਹਾਂ ਭਾਜੀ, ਦੇਖ ਲਓ ਪਲਾਨ ਗਿੱਲੀ।
ਬਲੈਣ ਕਿ ਬਨੈਣ?
ਬਨ-
ਕਹਿ ਕਹਿ ਬਨੈਣ। ਚੁੱਪ ਓਏ।
ਟੀ ਸ਼ਰਟ ਕਹਤਾ ਵਾ।
ਨਹੀਂ ਨਹੀਂ ਭਾਜੀ, ਇਹਨੂੰ ਕਹਿ ਬਨੈਣ,
ਬਲੈਡ ਕਹਿ ਦੇ, ਕਹਿ ਦੇ ਚੱਲ,
ਪਲਾਨ ਨਾ ਕਹਿ ਦੀ।
ਕਹਿ ਬਨੈਣ।
ਕਹਿ ਦੇ ਬਨੈਣ
ਲੈ ਭਾਜੀ, ਹੁਣ ਆਵਾਜ਼ ਨੀ ਨਿਕਲਦੀ ਜੀ।
ਬਲੈਨ
ਕੀ
ਚੱਲ।
ਬਲੈਨ
ਬਲੈਣ ਨਹੀਂ, ਕਹਿ ਬਨੈਣ।
ਬਨੈਨ।
ਬਨੈਣ ਜੇ ਬਨੈਣ ਕਹੂਗਾ ਭਾਜੀ ਤੇ ਜਾਨ ਛੱਡਣੀ ਅੱਜ।
ਹਾਂ, ਰੁਕ ਜਾ ਫੇ ਦੋ।
ਉਹ ਚੁੱਪ ਕਰ, ਚੱਲ।
ਤੂੰ ਕਿ ਮੈਨੂੰ ਲੰਮਾ ਪੈ ਲੈ ਇੱਧਰ।
ਬਨੈਣ ਬਨੈਣ
ਕਹਿ ਬਨੈਣ। ਬਨੈਣ ਨਹੀਂ, ਬਨੈਣ।
ਓਏ
ਬਨੈਣ
ਹਾਂ, ਬਨੈਣ
ਬਨ-
ਬਨੈਣ।
ਬਨੈਣ
ਹਾਂ, ਵੈਰੀ ਗੁੱਡ। ਬਲੈਣ ਨਹੀਂ ਕਹਿਣਾ, ਕੀ ਕਹਿਣਾ ਹੁਣ? ਕੀ ਕਹਿਣਾ ਹੁਣ?
ਬਲੈਣ
ਫੇਰ ਬਲੈਣ, ਬਨੈਣ ਕਹਿ, ਬਨੈਣ
ਸਿੱਧੇ ਕਰ
ਬ
ਨੈਣ।
ਛੱਡ ਦੇ ਫਿਰ।
ਨੈਣ
ਹਾਂ, ਬਲੈਣ ਨਹੀਂ ਕਹਿਣਾ, ਬਨੈਣ ਆ।
ਬਨ।
ਚੱਲ ਪੈ ਜਾ ਲੰਮਾ, ਛੱਡ ਦੇ। ਹਾਂਜੀ ਭਾਜੀ, ਕਰੋ ਇਹਨਾਂ ਨਾਲ ਗੱਲਬਾਤ।
ਬੁਰਸ਼ ਕਿਹੜੇ ਕਿਹੜੇ ਨਹੀਂ ਕਰਕੇ
ਭਾਈ ਕਰਕੇ ਆਇਆ।
ਨਹੀਂ ਨਹੀਂ, ਉਧਰੋਂ। ਹਾਂ ਬਈ, ਕਿਹੜੇ ਕਿਹੜੇ ਨਹੀਂ ਕਰਕੇ ਆਏ ਅੱਜ? ਬੰਦਿਆਂ ਵਾਂਗੂ ਆਪੇ ਦੱਸ ਦਿੰਦੇ ਘਰੇ।
ਭਾਈ ਮੈਂ ਬੰਦਿਆਂ ਨੂੰ ਦੱਸਦਾ।
ਨਹੀਂ ਕੀਤਾ?
ਭਾਈ ਕਰਕੇ ਆਏ।
ਆ ਗੁਰੀ ਨੇ ਨਹੀਂ ਕੀਤਾ ਇੱਕ।
ਭਾਈ ਕਰਕੇ ਆਇਆ, ਝੂਠ ਨਹੀਂ ਬੋਲਣਾ।
ਚੱਲ ਗੁਰੀ, ਹੋ ਜਾ ਬਾਹਰ।
ਗਰਾਊਂਡ 'ਚ ਬੈਠਾ
ਤੂੰ ਵੀ ਨਹੀਂ ਕਰਕੇ ਆਇਆ ਕ੍ਰਿਸ਼ਨ, ਚੱਲ ਬਾਹਰ।
ਭਾਈ, ਗਰਾਊਂਡ 'ਚ ਬੈਠਣਾ, ਝੂਠ ਨਹੀਂ ਬੋਲਣਾ।
ਤੂੰ ਵੀ ਨਹੀਂ ਕਰਕੇ ਆਇਆ, ਤੂੰ ਵੀ ਨਹੀਂ। ਚੱਲ ਪੁੱਤ, ਹੋ ਜਾ ਬਾਹਰ। ਨਹੀਂ ਕਰਕੇ ਆਇਆ।
ਆ ਕਿਹੜਾ ਵਾ?
ਇਹ ਵੀ ਨਹੀਂ ਕਰਕੇ ਆਇਆ। ਚੱਲ ਭਾਜੀ ਉੱਠ ਪੁੱਤ, ਉੱਠ। ਜੋਤਾ ਵੀ ਨਹੀਂ ਕਰਕੇ ਆਇਆ। ਮੈਂ ਡੈਡੀ ਨੂੰ ਫੋਨ ਲਾ ਲੈਣਾ। ਤੂੰ ਵੀ ਨਹੀਂ ਕੀਤਾ। ਚੱਲ ਉੱਠ, ਆ ਜਾ ਮੇਰਾ ਪੁੱਤ, ਚੱਲ
ਕੀਤਾ ਵਾ, ਮੈਂ ਉੱਠਦਾ ਹੁੰਦਾ ਵਾ ਚਾਰ ਸਾਢੇ ਚਾਰ ਵਜੇ।
ਚੱਲ ਕਾ ਭਾਈ ਠੋੜਨਾ ਇਹਨੂੰ ਮੈਂ ਸਾਲਿਆ ਸਵੇਰੇ ਸਵੇਰੇ
ਉਹ ਫੋਨ ਮੈਂ ਲਾਉਣਾ, ਤੂੰ ਲਾਉਣਾ।
ਚੱਲ।
ਰੋਟੀ ਤੋਂ ਸਵੇਰੇ ਰਾਤ ਨੂੰ ਖਾ
ਰਾਤੀ ਪਈ ਰੋਟੀ ਨਹੀਂ ਖਾ ਕੇ ਸੁੱਤਾ ਸੀ।
ਕੀਤਾ ਕਿ ਨਹੀਂ ਬੁਰਸ਼?
ਰਾਤੀ ਐਕਸੀਡੈਂਟ ਹੋ ਗਿਆ।
ਸਵੇਰੇ ਕੀਤਾ ਸੀ?
ਕੀਤਾ ਸੀ।
ਨਹੀਂ ਕੀਤਾ।
ਬੁਰਸ਼ ਕਰਕੇ ਰੋਟੀ
ਗਰਾਊਂਡ 'ਚ ਮਾਂ ਵੇਲਾ, ਝੂਠ ਨਹੀਂ ਮਾਰਨਾ।
ਨਹੀਂ ਪਈ, ਬੁਰਸ਼ ਕਰਕੇ ਰੋਟੀ ਖਾ ਲਈ।
ਸਵੇਰੇ ਕਿ ਰਾਤੀ?
ਸਵੇਰੇ।
ਚੱਲ ਠੀਕ ਹੈ। ਨਹੀਂ ਕੀਤਾ ਤੂੰ ਗਰਾਊਂਡ 'ਚ ਬੈਠੇ ਝੂਠ। ਚੱਲ, ਤੂੰ ਵੀ ਨਹੀਂ ਕੀਤਾ। ਚੱਲ, ਤੇਰੇ ਭਰਾ ਨੇ ਵੀ ਨਹੀਂ ਕੀਤਾ। ਜੋ ਨਹੀਂ ਕੀਤਾ।
ਕੀਤਾ ਆ ਭਰਾ ਆਪਾਂ ਨੂੰ।
ਹੂੰ ਆ ਜਾਓ ਭਈਆ, ਇੰਨੇ ਬੰਦੇ ਆ, ਇਹਨਾਂ ਨੂੰ ਇਹਨਾਂ ਨੇ ਅੱਜ ਫੇਰ ਨਹੀਂ ਬਰੱਸ਼ ਕੀਤਾ।
ਚੱਲ।
ਆ ਇਹਨੇ ਕਿਹੜਾ ਕੀਤਾ? ਤੇਰੇ ਤੋਂ ਪਹਿਲਾਂ ਉੱਠਿਆ
ਆ ਜਾ ਪੁੱਤ ਝੂਠ।
ਬੀਬੀ ਨੇ ਅੱਜ ਲੱਫੜ ਮਾਰ ਕੇ ਠਾਇਆ ਵਾ।
ਹੈਂ?
ਬੀਬੀ ਨੇ ਅੱਜ ਲੱਫੜ ਮਾਰ ਕੇ ਠਾਇਆ ਵਾ, ਉੱਠਦਾ ਨਹੀਂ ਸੀ।
ਅੱਛਾ।
ਮੈਂ ਉੱਠਿਆ ਪਹਿਲਾਂ, ਮੈਂ ਹਨਾ ਮੂੰਹ ਹੱਥ ਧੋਤਾ, ਇਹਨੂੰ ਫੇਰ ਮੈਂ ਠਾਇਆ ਵਾ।
ਅੱਛਾ।
ਤੁਸੀਂ ਬੀਬੀ ਨੂੰ ਫੋਨ ਲਾ ਦਾ। ਲਾਲਾ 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 ਲਾਲਾ।
ਚੱਲ ਆਇਓ ਫਿਰ ਆਪਾਂ ਲੰਮਾ।
ਤੂੰ ਕਦੋਂ ਨਹੀਂ ਉਹਨੇ ਕੀਤਾ, ਤੂੰ ਕਦੋਂ ਨਹੀਂ ਕੀਤਾ?
ਮੈਂ ਨਹੀਂ ਕਰਦਾ।
ਉਹ ਵੇਖ ਲੈ ਭਾਜੀ।
ਨਹੀਂ ਕਰਦਾ ਨਾ ਇੱਧਰ।
ਮੁਰਗੇ ਬਣੋ ਇਹ।
ਆਹ ਕੰਨ ਫੜ।
ਕੰਨ ਫੜੋ ਏ।
ਕੰਨ ਫੜ।
ਫੜੋ ਫੜੋ ਕੰਨ। ਚੱਲ ਓਏ ਪੁੱਤ ਉੱਠ, ਕੰਨ ਫੜੋ, ਅੱਜ ਤੁਹਾਡਾ ਰੋਜ਼ ਦਾ ਹੀ ਕੰਮ ਆ। ਚੱਲ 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 ਚਲੋ ਪੁੱਤ, ਕੰਨ ਫੜੋ, ਕੰਨ ਕੰਨ ਫੜੋ, ਕੰਨ ਤੈਨੂੰ ਕਿਹਾ। ਚਲੋ ਚਲੋ ਚੱਲ ਚੱਲ। ਕਰਕੇ ਆਉਂਗਾ ਕੱਲ ਨੂੰ, ਕਰਕੇ ਆਉਂਗਾ ਕੱਲ ਨੂੰ।
ਕਰੰਟ ਨਹੀਂ ਖਾਣਾ ਆਈ।
ਤੂੰ ਵੱਡਾ ਏਦਾਂ।
ਗੋਰੀ
ਕਿੰਨੀ ਵਾਰ ਦੱਸਿਆ ਯਾਰ?
ਕਰਕੇ ਆਉਂਗੇ ਕੱਲ ਨੂੰ?
ਇੱਧਰ ਆ ਤੇ।
ਉਹ ਕਰਕੇ ਆਉਂਗੇ ਕਿ ਨਹੀਂ?
ਉਹ ਲੰਮੇ ਪੈ ਜਾ ਸਾਰੇ ਹੁਣ।
ਚਲੋ ਰੈਸਟ ਕਰ ਲਓ।
ਪੈ ਜਾ, ਪੈ ਜਾ, ਪੈ ਜਾ ਲੰਮਾ ਪੈ ਤਾਂ ਜਾ ਤੈਨੂੰ।
ਰੈਡੀ, ਸ਼ਾਬਾਸ਼ ਸ਼ਾਬਾਸ਼। ਘੁੰਮੋ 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 ਘੁੰਮੋ, ਸ਼ਾਬਾਸ਼ ਸ਼ਾਬਾਸ਼। ਲਓ ਤੁਹਾਡਾ ਫਨ ਸ਼ਨ ਕਰਾਈਏ। ਚੱਲ ਮੰਗਲ ਚੱਲ ਚੱਲ। ਚਲੋ ਚਲੋ ਚਲੋ, ਸ਼ਾਬਾਸ਼। ਚਲੋ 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 ਚਲੋ। ਉਹ ਬੰਨੇ, ਉਹ ਬੰਨੇ, ਉਹ ਉਨਾਹਠ ਗਿਆਰਾਂ ਆ ਗਿਆ ਈ ਓਏ। ਓ ਵੇ। ਚਲੋ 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 ਚਲੋ, ਚੱਲ ਚੱਲ, ਪਿੱਛੇ ਰਹਿ ਗਿਆ ਸ਼ਹਿਰ, ਚੱਲ। ਚਲੋ ਚਲੋ ਚਲੋ, ਓ ਵੇ। ਚੱਲ ਚੱਲ ਚੱਲ। ਓਏ ਆਹ ਕੀ ਹੋ ਗਿਆ? ਉਹ ਚਲੋ ਚਲੋ, ਸ਼ਾਬਾਸ਼। ਚੱਲ ਗੋਰੀ, ਕੀ ਕੀ ਕਰ- ਕੁਛ ਨਹੀਂ ਹੁੰਦਾ ਚੱਕਰ ਆਉਂਦੇ। ਚੱਲ ਚੱਲ। ਓਏ ਆਹ ਕੀ ਬਣ ਗਿਆ, ਆਹ ਕੀ ਬਣ ਗਿਆ ਓਏ? ਨਜ਼ਾਰੇ ਕਰੋ ਨਜ਼ਾਰੇ, ਅੱਜ ਛੁੱਟੀ ਆ ਤੁਹਾਨੂੰ। ਚਲੋ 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 ਚਲੋ। ਓਏ ਆ ਵੇ ਰਾਜਾ ਵੇਖ ਲੋ ਰਾਖਸ਼ਾਂ ਦਾ ਵੀ ਬੈਠਾ ਵਿਚਾਲੇ। ਆ ਵੇ ਰਾਖਸ਼ ਬੈਠਾ ਵਿਚਾਲੇ। ਉਹ ਵੇਖ ਲੈ ਕਿੱਧਰ ਚਲੇ ਗਿਆ। ਉਹ ਵੇਖ ਲਾ, ਉਹ ਵੇ, ਤੁਸੀਂ ਕਿੱਥੇ ਰਹਿ ਗਏ ਆ? ਉਹ ਵੇ, ਉਹ ਕੱਖ 'ਚ ਨਾ ਜਾਈਂ, ਇੱਧਰ ਆ ਜਾ, ਆ ਜਾ ਆ ਜਾ। ਬਸ ਹੋ ਗਈ। ਉਹ ਜਿਹੜਾ ਉਹ ਇੱਧਰ ਨੂੰ ਆ ਜਾਓ, ਜਿਹੜਾ ਲੰਘ ਗਿਆ ਉਹ ਬ੍ਰਹਮੀ ਪੀ ਲਵੇ ਜਾ ਕੇ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ। ਆ ਵੇਖ ਲੈ ਭਾਜੀ ਕੀ ਕਰਦਾ। ਉਹ ਵੇ, ਉਹ ਮੰਗਲ ਵੇਖ ਲਾ, ਉਹ ਵੇਖ ਲਾ, ਮੰਗਲ ਬ੍ਰਹਮੀ ਵਾਲੀ ਬਾਲਟੀ ਨੂੰ ਜਾਈ ਜਾਂਦਾ ਈ ਉਹ। ਚਲੋ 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 ਚਲੋ। ਲਓ ਵੀ ਅੱਜ ਦੀ ਮਿਹਨਤ ਆਪਾਂ ਇੱਥੇ ਕਰ ਦੇਣੀ ਆ ਸਮਾਪਤ। ਸਹੀ ਆ। ਤੇ ਸਹਿਜ ਕਰੂਗਾ ਮੇਰੇ ਨਾਲ ਘੋਲ, ਸਹਿਜ ਕਰੂ ਮੇਰੇ ਨਾਲ ਘੋਲ। ਕਹਿੰਦੇ ਅਗਲੇ ਹਫਤੇ ਰੱਖ ਲਈਏ ਨਾ। ਇੱਧਰ ਦੱਸ ਮਾੜਾ ਜਿਹਾ, ਚੈਲੰਜ ਆ ਨਾ ਅਗਲੇ ਹਫਤੇ।
ਗੋਲਡ ਮੈਡਲ
ਵੇਖ ਲਾ, ਮਧੋਲਾ ਬਹੁਤ ਕਰਨਾ ਮੈਂ। ਫਿੱਟ ਹੋ ਕੇ ਆਈ ਫੇ, ਫਿੱਟ ਹੋ ਕੇ। ਚੱਲ ਅੱਧੀ ਅੱਧੀ ਆ ਤੁਹਾਡੇ ਹੱਥ ਦੇ ਕੇ ਬ੍ਰਹਮੀ ਅੱਧੀ ਦੇ ਉਹਨੂੰ।
ਮੈਂ ਨੀ ਲੈਣੀ।
ਕਿਉਂ?
ਇਹ ਦਿੰਦਾ।
ਕੀ ਨਹੀਂ ਦਿੰਦਾ?
ਉਹ ਪਾ ਦੇ ਪਰੇ, ਘੋਟੀ ਦੀ ਜਾਨ ਛੱਡ।
ਘੋਟੀ ਦੀ ਜਾਨ ਨਿਕਲਣ ਡਈ ਆ ਵੇ। ਇਹ ਆ ਵੇ ਵਾਧੂ ਆ। ਦੋ ਗਲਾਸ ਅੱਗੇ ਪੀ ਲਏ ਆ, ਹੁਣ ਆਹ ਢਿੱਡ ਵੇਖ ਲੈ ਕਿੱਧਰ ਨੂੰ ਚੱਲਿਆ, ਵੇਖ ਲੈ, ਲੈ ਅੰਦਰ ਨੂੰ ਖਿੱਚੀ ਜਾਂਦਾ ਵੇ। ਉਹ ਸਹਿਜ ਇੱਧਰ ਵੇਖ ਲੈ, ਢਿੱਡ ਕਿੱਧਰ ਨੂੰ ਜਾਣ ਡਿਆ ਈ ਇਹਦਾ। ਆਹ ਵੇਖ ਲੈ ਵੀ ਵਿਚਾਰਾ ਖੜਾ, ਇਹਨੇ ਵੀ ਪੀਣੀ ਆ। ਤੂੰ ਓਏ, ਇਹਦਾ ਢਿੱਡ ਨੱਪ ਕੇ ਵੇਖ ਉਂਗਲ ਨਾਲ, ਢਿੱਡ ਨੱਪ ਇਹਦਾ ਉਂਗਲ ਨਾਲ।
ਭਾਈ ਇਹ ਦੂਸਰੀ ਵਾਰੀ ਪਵਾਉਣ।
ਉਹ ਵੇਖ ਲੋ, ਢਿੱਡ ਨਹੀਂ ਨੱਪ ਹੁੰਦਾ, ਵੇਖ ਲੋ, ਇੰਨੀ ਬ੍ਰਹਮੀ ਪਾਲੀ ਆ।
ਕਿੰਨੀ ਕੀ ਭਾਈ ਆ ਉੱਤੇ ਨਾ ਪੈ ਜੀ।
ਉਹ।